ਜੀ ਸਰ ਸਰ ਇੱਕ ਨਗਰ ਕੌਂਸਲ ਦੇ ਵਿੱਚ ਜਿਹੜਾ ਹੈਗਾ ਕਾफी ਚਰਚਾ ਦੇ ਵਿੱਚ ਮਾਮਲਾ ਆਇਆ ਹੋਇਆ ਹੈ ਨਵੀਨਾਲਾ ਤੇ ਉਹਦੇ ਵਿੱਚ ਹੁਣ ਇਹ ਵੀ ਪਤਾ ਲੱਗਾ ਕਿ ਉਹਨੇ ਪੈਸੇ ਵੀ ਜਮ੍ਹਾਂ ਕਰਾਏ ਆ ਇੱਕ ਹੀ ਮਾਮਲਾ ਹੈਗਾ ਆ ਅ ਦੇਖੋ ਬਨੀ ਜੀ ਆਪਣਾ ਦਪਨ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਇੱਕ ਸਕੀਮ ਚਲਾਈ ਜਾਂਦੀ ਹੈ ਗਵਰਨਮੈਂਟ ਵੱਲੋਂ ਜਿਸ ਦੇ ਵਿੱਚ ਜਿਨ੍ਹਾਂ ਦੇ ਛੱਤ ਬਾਲਿਆਂ ਵਾਲੀ ਔਰ ਗਾੜਣਾ ਵਾਲੀ ਹੁੰਦੀ ਹੈ ਉਸ ਛੱਤ ਨੂੰ ਪੱਕੀ ਕਰਨ ਦੇ ਲਈ ਔਰ ਮਕਾਨ ਬਣਾਉਣ ਲਈ ਗਵਰਨਮੈਂਟ ਵੱਲੋਂ ਜਿਹੜੀ ਹੈਗੀ ਆ ਆਪਣੇ ਵੱਲੋਂ ਉਹਨਾਂ ਨੂੰ ਜਿਹੜੀ ਏਡ ਆ ਉਹ ਦਿੱਤੀ ਜਾਂਦੀ ਹੈ ਤੇ ਉਸ ਦੇ ਵਿੱਚ ਜਿਹੜਾ ਕਰਮਚਾਰੀ ਸੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਹੀ ਇੱਕ ਕਰਮਚਾਰੀ ਕੰਮ ਕਰ ਰਿਹਾ ਸੀਗਾ ਤੇ ਇਹਨੂੰ ਬਿਟਵੀਨ ਹੀ ਅ ਪਤਾ ਨਹੀਂ ਕਿੱਦਾਂ ਦੇ ਹਾਲਾਤ ਪੈਦਾ ਹੋਏ ਤੇ ਜੋ ਉਸਨੇ ਆਪਣੇ ਕੰਮ ਦੇ ਵਿੱਚ ਕਰਦੇ ਕਰਦੇ ਤੇ ਜਿਹੜਾ ਜੋ ਆਪਾਂ ਸਾਰੇ ਰੋਜ਼ ਸੁਣ ਰਹੇ ਆ ਹਿਊਮਰਸ ਹੈਗੇ ਆ ਔਰ ਕੁਝ ਵਿੱਚ ਇਹਨਾਂ ਦੀ ਸਚਾਈਆਂ ਵੀ ਹੈਗੀਆਂ ਤੇ ਉਹਦੇ ਵਿੱਚ ਇਹ ਮੁੰਡਾ ਜਿਹੜਾ ਹੈਗਾ ਆ ਉਹ ਸਸਪੈਕਟ ਪਾਇਆ ਗਿਆ। ਜੇ ਗੱਲ ਕਰੀਏ ਟੋਟਲ ਜਿਹੜਾ ਹੈਗਾ ਕਿੰਨੇ ਕ ਦਾ ਕਪਲਾਫ ਹੋਇਆ ਵਾ ਤੇ ਜਿਹੜਾ ਹੁਣ ਇਹਨੇ ਅਮਾਉਂਟ ਜਮਾ ਕਰਵਾਈ ਆ ਉਹ ਕਿੰਨੀ ਕਰਵਾਈ ਆ। ਅ ਦੇਖੋ ਇਦਾਂ ਆ ਜੀ ਜੇ ਟੋਟਲ ਅਮਾਉਂਟ ਦੀ ਆਪਾਂ ਗੱਲ ਕਰੀਏ ਤੇ ਟੋਟਲ ਅਮਾਉਂਟ ਦਾ ਜਿਹੜਾ ਹੈਗਾ ਟੋਟਲ ਫਿਗਰ ਜਿਹੜੀ ਆ ਇਸ ਵੇਲੇ ਤਾਂ ਦੱਸਣੀ ਮੁਸ਼ਕਲ ਆ। ਉਦੀ ਵਜ੍ਹਾ ਹੈ ਕਿ ਇੱਕ ਇਹਨਾਂ ਦਾ ਜਿਹੜਾ ਸਿਸਟਮ ਆ ਜੋ ਇਹਨਾਂ ਦਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਜਿਹੜਾ ਸਿਸਟਮ ਹੈਗਾ ਉਹ ਸਿਸਟਮ ਬੋਲੋ ਗਵਰਨਮੈਂਟ ਬੋਲੋ ਨਾ ਉਹਦੇ ਵਿੱਚ ਕੋਈ ਅਮੈਂਡਮੈਂਟ ਕੀਤੀ ਜਾ ਰਹੀ ਆ ਜਿਸ ਕਰਕੇ ਜਿਹੜਾ ਉਹ ਪੋਰਟਲ ਹੈਗਾ ਉਹ ਚੱਲ ਨਹੀਂ ਰਿਹਾ ਸਾਡੇ ਜਿਹੜੇ ਬਾਕੀ ਮੁਲਾਜ਼ਮ ਹੈਗੇ ਆ ਉਹ ਬਿਲਕੁਲ ਇਸ ਤੇ ਉਸੇ ਦਿਨ ਤੋਂ ਲੱਗੇ ਹੋਏ ਆ ਜਿਸ ਦਿਨ ਦਾ ਇਹ ਮਸਲਾ ਉਜਾਗਰ ਹੋਇਆ ਉਸੇ ਦਿਨ ਤੋਂ ਸਾਡੇ ਜਿਹੜੇ ਨਗਰ ਕੌਂਸਲ ਦੇ ਮੁਲਾਜ਼ਮ ਹੈਗੇ ਆ ਉਸੇ ਦਿਨ ਤੋਂ ਹੀ ਲੱਗੇ ਹੋਏ ਆ ਬਟ ਉਹਦੇ ਵਿੱਚ ਕੋਈ ਪ੍ਰੋਬਲਮ ਆਉਣ ਕਰਕੇ ਔਰ ਗਵਰਨਮੈਂਟ ਵੱਲੋਂ ਉਹਦੇ ਵਿੱਚ ਕੋਈ ਐਮੈਂਡਮੈਂਟ ਜਿਹੜੀ ਹੈਗੀ ਆ ਉਹ ਕਰਨ ਕਰਕੇ ਸਾਨੂੰ ਐਗਜੈਕਟ ਫਿਗਰ ਔਰ ਐਗਜੈਕਟ ਨਾਮ ਪਤਾ ਜਿਹੜਾ ਹੈਗਾ ਉਹ ਹਲੇ ਨਹੀਂ ਮਿਲ ਰਿਹਾ ਬਟ ਇਹ ਸਭ ਹੁੰਦੇ ਹੋਏ ਅਸੀਂ ਜਿਹੜੇ ਆਪਣੇ ਮੁਲਾਜ਼ਮ ਹੈਗੇ ਆ ਉਹਨਾਂ ਨੂੰ ਮੈਨੂਲੀ ਕੰਮ ਤੇ ਲਗਾਤਾ ਹੋਇਆ ਸਾਡੇ ਮੁਲਾਜ਼ਮ ਰੋਜ਼ ਜਾਂਦੇ ਨੇ ਜਿੰਨੇ ਸਾਡੇ ਲਾਭਪਾਤਰੀ ਹੈਗੇ ਆ ਜਿਨ੍ਹਾਂ ਨੂੰ ਪੈਸੇ ਪਏ ਆ ਉਹਨਾਂ ਲਾਭਪਾਤਰੀਆਂ ਦੇ ਘਰ ਜਾ ਕੇ ਬਕਾਇਦਾ ਇਕੱਲੇ ਇਕੱਲੇ ਦੇ ਘਰ ਜਾ ਕੇ ਸਾਰੀ ਜਿਹੜੀ ਜਾਂਚ ਉਹ ਕਰ ਰਹੇ ਆ ਕਿ ਉਹਨਾਂ ਦਾ ਕਿੰਨੇ ਪੈਸੇ ਉਹਨਾਂ ਨੂੰ ਪੈ ਗਏ ਤੇ ਕਿੰਨੇ ਪੈਸੇ ਉਹਨਾਂ ਦੇ ਰਹਿੰਦੇ ਸੀਗੇ ਤੇ ਉਹ ਮੁਲਾਜ਼ਮ ਲੱਗੇ ਹੋਏ ਆ ਔਰ ਕੁਝ ਦਿਨਾਂ ਦੇ ਵਿੱਚ ਹੀ ਸਾਰੀ ਪਿਕਚਰ ਜਿਹੜੀ ਆ ਉਹ ਆਪਾਂ ਬਤਲ ਕਿੰਨੇ ਲਾਪਤਰੀ ਲੱਗੇ ਆ ਆਲਮੋਸਟ ਕਹਿ ਸਕਦੇ ਆ ਕਿ 245 ਕੇ 250 ਲਾਪਤਰੀ ਜਿਹੜੇ ਆ ਉਹ ਇਸ ਸਕੀਮ ਦੇ ਅਧੀਨ ਆਏ ਆ ਜੀ ਸਰ ਜਿਹੜਾ ਇਹ ਆਵਾਸ ਯੋਜਨਾ ਇਹਦੇ ਵਿੱਚ ਐਮਸੀਆ ਦਾ ਕੋਈ ਰੋਲ ਹੁੰਦਾ ਜੀ ਦੇਖੋ ਢੀਂਗਰਾ ਸਾਹਿਬ ਤੁਹਾਨੂੰ ਮੈਂ ਕਲੀਅਰ ਕਰਨਾ ਚਾਹੁੰਨਾ ਕਿ ਜਿਹੜੀ ਇਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਨਾ ਇੱਕ ਸੈਂਟਰ ਗਵਰਨਮੈਂਟ ਦਾ ਅਧਾਰਾ ਹੈ ਸੈਂਟਰ ਗਵਰਨਮੈਂਟ ਦੀ ਸਕੀਮ ਹੈ ਔਰ ਰਹੀ ਗੱਲ ਐਮਸੀ ਸਹਿਬਾਨਾ ਦੀ ਐਮਸੀ ਸਹਿਬਾਨਾ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੁੰਦਾ ਉਹ ਐਮਸੀ ਸਹਿਬਾਨ ਜਿਹੜੇ ਆ ਉਹਨਾਂ ਦਾ ਜਿਹੜਾ ਮੇਨ ਕੰਮ ਹੁੰਦਾ ਆ ਉਹਨਾਂ ਨੇ ਆਪਣੇ ਆਪਣੇ ਏਰੀਆ ਦੀ ਡਵੈਲਪਮੈਂਟ ਕਰਾਉਣੀ ਹੁੰਦੀ ਆ ਔਰ ਹਰ ਐਮਸੀ ਸਹਿਬਾਨ ਦੀ ਕੋਸ਼ਿਸ਼ ਹੁੰਦੀ ਆ ਕਿ ਉਹ ਆਪਣੇ ਏਰੀਆ ਦੀ ਜਿਹੜੀ ਹੈਗੀ ਆ ਉਹ ਵਿਤਰ ਡਵੈਲਪਮੈਂਟ ਕਰਾਵੇ ਚੰਗੀਆਂ ਸਹੂਲਤਾਂ ਜਿਹੜੀਆਂ ਆਪਣੇ ਵਾਰਡ ਵਾਸੀਆਂ ਨੂੰ ਮੁਹੱਈਆ ਕਰਾਵੇ ਔਰ ਰਹੀ ਗੱਲ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਇਸ ਦੇ ਵਿੱਚ ਨਾ ਤਾਂ ਐਮਸੀ ਸਰਬੰਨ ਦਾ ਕੋਈ ਰੋਲ ਹੁੰਦਾ ਹੈ ਔਰ ਨਾ ਹੀ ਇਹਦੇ ਵਿੱਚ ਉਹਦਾ ਆਪਣਾ ਕੀ ਕਹਿੰਦੇ ਹੁੰਦੇ ਆ ਉਹਨਾਂ ਦੇ ਕੋਈ ਸਿਗਨੇਚਰ ਵਗੈਰਾ ਜਾਂ ਇਹਨੂੰ ਆਪਾਂ ਇਹਨੂੰ ਮਤੇ ਨੂੰ ਹਾਊਸ ਵਿੱਚ ਲੈ ਕੇ ਇਹ ਉੱਥੇ ਪ੍ਰਵਾਨਗੀ ਲਈਏ ਐਦਾਂ ਦੀ ਚੀਜ਼ ਕੋਈ ਨਹੀਂ ਹੁੰਦੀ ਜਦੋਂ ਸਾਡੇ ਕੋਲ ਫਾਈਲਾਂ ਆਉਂਦੀਆਂ ਫਾਈਲਾਂ ਜਿਹੜੀਆਂ ਹੈਗੀਆਂ ਉੱਪਰ ਅਸੀਂ ਭੇਜਦੇ ਆ ਉੱਪਰੋਂ ਅਪਰੂਵਲ ਮਿਲਦੀ ਹੈ ਕਿ ਫਲਾਣਾ ਬੰਦਾ ਜਿਹੜਾ ਹੈਗਾ ਇਹਦੀ ਫਾਈਲ ਅਪਰੂਵ ਕਰ ਲਈ ਗਈ ਹੈ ਫਿਰ ਜਿਹੜੇ ਪੈਸੇ ਹੈਗੇ ਆ ਉਹਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋਣ ਲੱਗ ਜਾਂਦੇ ਆ ਜੀ ਤਾਂ ਇਹਨੂੰ ਲੱਗਦਾ ਵੀ ਤੁਸੀਂ ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਗਰੀਬ ਬੰਦੇ ਆ ਜਿਨ੍ਹਾਂ ਦੀਆਂ ਛੱਤਾਂ ਬਾਲੀਆਂ ਵਾਲੀਆਂ ਆ ਸੀਆਂ ਉਹਨਾਂ ਨੂੰ ਪੂਰਾ ਲਾਭ ਨਹੀਂ ਮਿਲਿਆ ਜਾਂ ਉਹ ਕੋ ਪੈਸੇ ਦੇਖੋ ਟਿੰਗਰਾ ਸਾਹਿਬ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਗੱਲ ਬਿਲਕੁਲ ਕਲੀਅਰ ਕਰਨਾ ਚਾਹੁੰਦਾ ਕਿ ਜਦੋਂ ਇਹ ਚੀਜ਼ ਦਾ ਮੈਨੂੰ ਪਤਾ ਲੱਗਾ ਤੇ ਇੰਨਾ ਕਮਾਨ ਨੂੰ ਦੁੱਖ ਲੱਗਾ ਇੰਨਾ ਕਮਾਨ ਨੂੰ ਦੁੱਖ ਲੱਗਾ ਯਾਰ ਇੱਕ ਤਾਂ ਗਰੀਬ ਬੰਦਾ ਜਿਸ ਨੂੰ ਗਵਰਨਮੈਂਟ ਨੇ 1.5 ਲੱਖ ਕੇ ਪੌਣੇ 2 ਲੱਖ ਰੁਪਏ ਜਿਹੜਾ ਹੈਗਾ ਉਹ ਆਪਣਾ ਘਰ ਪਾਣ ਲਈ ਦੇਣਾ ਤੇ ਜੇ ਆਪਾਂ ਉਹਦੇ ਵਿੱਚੋਂ ਵੀ ਪੈਸੇ ਖਾਣ ਲੱਪੇ ਫਿਰ ਮੈਂ ਕਹਿੰਦਾ ਇਸ ਤੋਂ ਉਹ ਵੱਡੀ ਸ਼ਰਮ ਦੀ ਗੱਲ ਕੋਈ ਨਹੀਂ ਹੋ ਕਿਉਂਕਿ ਜੀ ਇਸ ਤੋਂ ਬਾਅਦ ਤੁਸੀਂ ਵੀ ਕੀ ਕਾਰਵਾਈ ਕੀਤੀ ਹੈ ਦੇਖੋ ਇਹ ਤਕਰੀਬਨ ਤਕਰੀਬਨ ਆਪਣਾ ਜਦੋਂ ਪਿੱਛੇ ਮੇਰੇ ਧਿਆਨ ਦੇ ਵਿੱਚ ਇਹ ਮਸਲਾ ਆਇਆ ਤੇ ਮੈਂ ਸਾਡੇ ਜਿਹੜੇ ਕਾਰਸਾਦ ਅਫਸਰਾਂ ਨੂੰ ਮੈਂ ਫੋਨ ਕੀਤਾ ਸੀ ਵੀ ਐਦਾਂ ਐਦਾਂ ਕਰਕੇ ਆ ਇੱਕ ਜਿਹੜੀ ਹੈਗੀ ਇਹ ਗੱਲ ਟਰੈਵਲ ਕਰ ਰਹੀ ਹੈ ਤੇ ਇਹਦੇ ਬਾਰੇ ਕੀ ਆਪਣਾ ਹੈ ਤੇ ਉਹ ਮੈਨੂੰ ਕਹਦੇ ਮੈਨੂੰ ਵੈਰੀਫਾਈ ਕਰ ਲੈਂਦੇ ਪ੍ਰਧਾਨ ਜੀ ਮੈਂ ਵੈਰੀਫਾਈ ਕਰਕੇ ਤੁਹਾਨੂੰ ਮੈਂ ਇਹਦੇ ਬਾਰੇ ਸਾਰਾ ਜਿਹੜਾ ਹੈਗਾ ਡਿਟੇਲ ਮਹਈਆ ਕਰਾਉਣਾ ਤੇ ਇਨ ਬਿਟਵੀਨ ਹੀ ਫਿਰ ਮੈਨੂੰ ਪਤਾ ਲੱਗਾ ਕਿ ਜਿਹੜਾ ਮੁੰਡਾ ਜਿਹਦੇ ਨਾਮ ਲੈਨੇ ਆਪਾਂ ਇਹਨੂੰ ਆਪਣਾ ਸਸਪੈਂਡ ਕਰ ਦਿੱਤਾ ਉਹਨਾਂ ਨੇ ਤੇ ਜਦੋਂ ਉਹਨਾਂ ਨੇ ਸਸਪੈਂਡ ਕਰ ਦਿੱਤਾ ਤਾਂ ਇਮੀਡੀਏਟਲੀ ਮੈਂ ਐਸੇ ਕਰਕੇ ਆ ਜਿਆ ਨਾਲ ਰੱਖਿਆ ਹੋਇਆ ਸੀ ਆ ਇਮੀਡੀਏਟਲੀ ਉਸ ਵੇਲੇ ਅਸੀਂ ਦੂਸਰੇ ਦਿਨ ਹੀ ਜਿਹੜੀ ਹੈਗੀ ਆ ਆਪਣਾ ਇੱਕ ਚਿੱਠੀ ਕਰਦੇ ਆਂਕਾਰ ਸਦ ਕਸਰ ਜੀ ਪੀ ਜਿਹੜਾ ਇਹ ਮੁੰਡਾ ਸਸਪੈਂਡ ਕੀਤਾ ਇਹ ਕਿਉਂ ਸਸਪੈਂਡ ਕੀਤਾ ਕੀ ਇਹਦੀ ਗਲਤੀ ਹੈ ਕਿੰਨੇ ਮਕਾਨ ਇਹਨੇ ਕਵਰ ਕੀਤੇ ਕਿੰਨੇ ਲਾਹਤਰੀਆਂ ਦੇ ਇਹਦੇ ਪੈਸੇ ਪਾਏ ਕਿੰਨੇ ਲਾਹਤਰੀਆਂ ਦੇ ਪੈਸੇ ਜਿਹੜੇ ਲੈਣ ਵਾਲੇ ਰਹਿੰਦੇ ਸੀ ਉਹ ਸਾਰੀ ਜਿਹੜੀ ਡਿਟੇਲ ਰਿਪੋਰਟ ਆ ਉਹ ਮੈਨੂੰ ਮਹਈਆ ਕਰਾਈ ਜਾਵੇ ਜਦੋਂ ਸਸਪੈਂਡ ਕੀਤਾ ਗਿਆ ਉਸ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਕੀ ਉਹ ਸਾਥ ਦੀ ਨਹੀਂ ਉਸ ਤੋਂ ਪਹਿਲਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੈਂ ਫੋਨ ਜ਼ਰੂਰ ਕੀਤਾ ਸੀ ਤੇ ਉਹ ਕਹਿੰਦੇ ਵੀ ਹਲੇ ਜਿਹੜਾ ਡਿਟੇਲਡ ਰਿਪੋਰਟ ਜਿਹੜੀ ਆ ਉਹ ਮੇਰੇ ਕੋਲ ਨਹੀਂ ਹੈ ਇਸ ਵੇਲੇ ਤੇ ਮੈਂ ਡਿਟੇਲਡ ਰਿਪੋਰਟ ਮੈਨੂੰ ਆ ਲਾਂਦੇ ਉਹ ਤਾਂ ਮੈਂ ਤੁਹਾਨੂੰ ਜਿਹੜੀ ਉਹ ਮਈਆ ਕਰਵਾ ਦਊਗਾ। ਸੌਦਾ ਪਤਾ ਚੱਲ ਚੁੱਕਿਆ ਸੀ ਕਿ ਉਹਨੇ ਕਪੜਾ ਕੀਤਾ ਹੈਗਾ। ਹਾਂ ਆਲਮੋਸਟ ਦੇਖੋ ਜਦੋਂ ਗੱਲ ਆਪਣੀ ਟਰੈਵਲ ਕਰਨ ਲੱਗ ਪਈ ਤੇ ਦੇਖੋ ਪਨੀਰ ਜੀ ਧੂਆਂ ਉੱਥੇ ਹੀ ਉੱਠਦਾ ਜਦੋਂ ਅੱਗ ਲੱਗਦੀ ਹੈ। ਤੇ ਇਹ ਤਾਂ ਅੰਡਰਸਟੂਡ ਹੀ ਹੈ ਵੀ ਉਹਨੇ ਕੁਛ ਨਾ ਕੁਛ ਗਲਤੀ ਜ਼ਰੂਰ ਕੀਤੀ ਸੀ। ਜਿਹੜੀ ਗੱਲ ਇਹਦੀ ਹੈ ਉਹ ਟਰੈਵਲ ਹੋਈ ਹੈ ਚੰਡੀਗੜ੍ਹ ਤੋਂ ਲੈ ਕੇ ਦੇਖੋ ਨੂੰ ਉਧਰ ਤੱਕ ਗੱਲ ਇਹਦੀ ਟ੍ਰੈਵਲ ਹੋਈ ਹੈ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਇਹ ਗਲਤੀ ਮੁੰਡੇ ਦੀ ਸਰ ਲੱਗਦਾ ਤੇ ਰੂਜਾ ਦੇ ਗਰੀਬਾਂ ਨਾਲ ਇਹ ਹੋਇਆ ਧੋਖਾੜੀ ਹੋਈ ਆ ਉਹਨਾਂ ਸਾਹੂ ਬਿਲਕੁਲ ਢਿੰਗਰਾ ਸਾਹਿਬ ਬਿਲਕੁਲ ਔਰ ਤੁਸੀਂ ਚੰਗਾ ਕੀਤਾ ਜਿਹੜਾ ਸਵਾਲ ਪੁੱਛਿਆ ਇਨਸਾਫ ਵਾਲਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਸਾਰੇ ਆਪਣੇ ਭਾਈ ਭਰਾ ਭੈਣਾਂ ਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹਾਂਗਾ ਕਿ ਮੈਂ ਇਸ ਕੰਮ ਦੇ ਵਿੱਚ ਬਿਲਕੁਲ ਅنگਹਿਲੀ ਬਰਦਾਸ਼ਤ ਨਹੀਂ ਕਰੂੰਗਾ ਔਰ ਇਹਨਾਂ ਮੁੰਡਿਆਂ ਨੂੰ ਵੀ ਅਸੀਂ ਕਿਹਾ ਸੀ ਔਰ ਇਹ ਮੁੰਡੇ ਹਲੇ ਹੀ ਵੀ ਇੱਥੇ ਤਰੇ ਫਿਰਦੇ ਕਦੇ ਪੁੱਛ ਲਿਓ ਇਹਨਾਂ ਮੁੰਡਿਆਂ ਨੂੰ ਵੀ ਮੇਰੇ ਵੱਲੋਂ ਕਿਹਾ ਗਿਆ ਸੀ ਵੀ ਕਿਸੇ ਗਰੀਬ ਆਦਮੀ ਨੂੰ ਤੰਗ ਨਾ ਕਰਿਓ ਦੇਖੋ ਗਰੀਬ ਆਦਮੀ ਜਿਹੜਾ ਲੋੜਵੰਦ ਬੰਦਾ ਆ ਉਹਦੇ ਲਈ 1.5 ਤੋਂ 2 ਲੱਖ ਰੁਪਈਆ ਇੱਕ ਬਹੁਤ ਵੱਡੀ ਅਮਾਊਂਟ ਹੁੰਦੀ ਆ ਔਰ ਇਹਨਾਂ ਨੇ ਬਿਲਕੁਲ ਨਹੀਂ ਸੋਚਿਆ ਉਸ ਬੰਦੇ ਬਾਰੇ ਜਿਸ ਦੇ ਸਿਰ ਦੇ ਉੱਪਰ ਛੱਤ ਪੈਣੀ ਸੀ ਤੇ ਉਹ ਮਤਲਬ ਇਸ ਕੇਸ ਦੇ ਵਿੱਚ ਮੈਂ ਪਰਸਨਲੀ ਤੁਹਾਨੂੰ ਮੈਂ ਆਪਣੇ ਤੌਰ ਤੇ ਮੈਂ ਦੱਸਦਾ ਪਿਆ ਵੀ ਪਰਸਨਲੀ ਇਸ ਕੇਸ ਦੇ ਵਿੱਚ ਮੈਂ ਬਿਲਕੁਲ ਉੱਪਰ ਤੱਕ ਜਾਊਂਗਾ ਔਰ ਜਿਸ ਵੀ ਜਿਸ ਨਹੀਂ ਜਿਸ ਜਿਸ ਬੰਦੇ ਨੇ ਵੀ ਇਸ ਦੇ ਵਿੱਚ ਗਲਤੀ ਕੀਤੀ ਹੋਈ ਉਹਨੂੰ ਬਿਲਕੁਲ ਜਿਹੜੀ ਹੈਗੀ ਆ ਸਖਤ ਸਖਤ ਜਿਹੜੀ ਸਜ਼ਾ ਆ ਉਹ ਦਵਾਊਂਗਾ ਔਰ ਉਹਨੂੰ ਹੋਣੀ ਵੀ ਚਾਹੀਦੀ ਹੈ ਕਿਉਂਕਿ ਦੇਖੋ ਇਹ ਮਸਲਾ ਸਿਰਫ ਇੱਕ ਪੈਸਿਆਂ ਨਾਲ ਜੁੜਿਆ ਹੋਇਆ ਸਕੈਮ ਨਹੀਂ ਹੈ ਇਹ ਉਸ ਗਰੀਬ ਉਸ ਲੋਟ ਬੰਦ ਪਰਿਵਾਰਾਂ ਦੇ ਸੁਪਣਿਆਂ ਨਾਲ ਜੁੜਿਆ ਹੋਇਆ ਜਿਹੜਾ ਇਹ ਆ ਆਪਣਾ ਪ੍ਰੋਗਰਾਮ ਜੇਗਾ ਉਹਨਾਂ ਦੇ ਸੁਪਨੇ ਜੁੜੇ ਸੀ ਕਿਸੇ ਨੇ ਸੋਚਿਆ ਸੀ ਮੈਂ ਛੱਤ ਪਾਊਂਗਾ ਤੇ ਮੈਨੂੰ ਕਿਦੋਂ ਪੈਸੇ ਮਿਲਣਗੇ ਮੈਂ ਉੱਪਰ 4 ਚਵਾਰਾ ਉਹਦੇ ਪਾਵਾਂਗੇ ਪਰ ਇਹਨਾਂ ਨੇ ਤਾਂ ਬੇਵਕੂਫਾ ਨੇ ਮੈਂ ਕਹਿੰਦਾ ਬੇਵਕੂਫ ਨਹੀਂ ਇਹਨਾਂ ਦੀ ਹੋਰ ਲਫਤ ਬਤਨਾ ਚਾਹੀਦਾ ਵੀ ਇਹਨਾਂ ਨੇ ਤਾਂ ਬਿਲਕੁਲ ਹੀ ਉਹਨਾਂ ਦਾ ਸਤਿਆਨਾਸ਼ ਕਰਤਾ ਛੱਤ ਤਾਂ ਕੀ ਉਛਾਦੇ ਉੱਪਰ ਤਾਂ ਕੀ ਕਮਰੇ ਪਾਉਣੇ ਸੀ ਛੱਤ ਵੀ ਨਹੀਂ ਪਾਉਣ ਦਿੱਤੀ ਇਹਨਾਂ ਨੇ ਉਹਨਾਂ ਨੇ ਐ ਸਪੋਰਟ ਜਿਹੜੀ ਤੁਸੀਂ ਜਾਂਚ ਹੈਗੀ ਆ ਇਹ ਕਿਹਦੇ ਕੋਲ ਕਰਵਾ ਰਹੇ ਆ ਆ ਦੇਖੋ ਜੀ ਇਹਦੇ ਵਿੱਚ ਇਦਾਂ ਹੈਗਾ ਦੇਖੋ ਸਾਡੀ ਪਹਿਲੀ ਅਥਾਰਟੀ ਜਿਹੜੀ ਹੈਗੀ ਆ ਉਹ ਤਾਂ ਕਾਰਸਾ ਦਾ ਅਫਸਰ ਜਿਹੜੇ ਹੈਗੇ ਆ ਉਹਨਾਂ ਨੂੰ ਮੈਂ ਪਹਿਲਾਂ ਵੀ ਲਿਖਿਆ ਸੀ ਕਿ ਇਹਦੀ ਡਿਟੇਲਡ ਰਿਪੋਰਟ ਜਿਹੜੀ ਹੈਗੀ ਉਹ ਔਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਆਪਣਾ ਕਾਰਸਦਕ ਅਫਸਰ ਨੂੰ ਮੈਂ ਲਿਖਿਆ ਕਿ ਇਹ ਜਿਹੜਾ ਆਪਣਾ ਇਹਦੀ ਜਿਹੜੀ ਪ੍ਰੋਪਰ ਪੂਰੀ ਜਾਂਚ ਹੈਗੀ ਆ ਉਹ ਬਿਜ਼ਨਸ ਵੀ ਵਾਕ ਤੋਂ ਕਰਾਈ ਜਾਵੇ ਤਾਂ ਕਿ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹ ਲੋਕਾਂ ਦੇ ਸਾਹਮਣੇ ਆ ਸਕੇ ਔਰ ਉਸ ਤੋਂ ਬਾਅਦ ਇਸ ਨੂੰ ਹੋਰ ਅੱਗੇ ਤੋਰਦੇ ਹੋਏ ਮੈਂ ਜਿਹੜਾ ਹੈਗਾ ਆ ਸਾਡੇ ਮਾਨਯੋਗ ਸੈਕਟਰੀ ਸੈਕਟਰੀ ਸਾਹਿਬ ਜਿਹੜੇ ਸਾਡੇ ਲੋਕਲ ਬਾਡੀ ਦੇ ਆ ਉਹਨਾਂ ਨੂੰ ਵੀ ਚਿੱਠੀ ਲਿਖੀ ਹੈ ਕਿ ਇਸ ਜਿਹੜੀ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਦੀ ਜਾਂ ਜਿਹੜੀ ਹੈਗੀ ਆ ਇਹ ਬਿਲਕੁਲ ਪੰਜਾਬ ਬਿਜਲੀ ਦੇ ਵੀਰੋ ਕੋ ਕਰਾਈ ਜਾਵੇ ਤਾਂ ਜੋ ਬਿਲਕੁਲ ਕਲੀਅਰ ਪਿਕਚਰ ਜਿਹੜੀ ਹੈਗੀ ਆ ਉਹ ਲੋਕਾਂ ਦੇ ਸਾਹਮਣੇ ਆ ਸਕੇ ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਇਸ ਦੇ ਵਿੱਚ ਕੋਈ ਲੁਕਿਆ ਛੁਪਿਆ ਕੋਈ ਇੱਧਰ ਉੱਧਰ ਬੈਠਾ ਬੰਦਾ ਇਹ ਨਾ ਸੋਚੇ ਕਿ ਮੈਂ ਬਚ ਜਾਊਂਗਾ ਜਾਂ ਮੇਰਾ ਕਿਤੇ ਬਚਾਅ ਹੋ ਜਾਊਗਾ ਕਿਉਂਕਿ ਇਹ ਸੈਂਟੀਮੈਂਟਸ ਲੋਕਾਂ ਦੇ ਸੈਂਟੀਮੈਂਟਸ ਨਾਲ ਜੁੜਿਆ ਮਾਮਲਾ ਆ ਔਰ ਇਹਦੀ ਹਰ ਪਹਿਲੂ ਤੋਂ ਜਾਂਚ ਕੀਤੀ ਜਾਊਗੀ ਔਰ ਜਿਹੜਾ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ ਉਹਦੇ ਉੱਤੇ ਸਖਤ ਸਖਤ ਕਾਰਵਾਈ ਜਿਹੜੀ ਆ ਉਹ ਬਿਲਕੁਲ ਕਰਵਾਈ ਜਾਊਗੀ। ਪ੍ਰਧਾਨ ਜੀ ਲੱਗਦਾ ਨਹੀਂ ਕਿ ਜਿਹੜਾ ਹੈਗਾ ਵਾ ਨਗਰ ਕੌਂਸਲ ਦੇ ਵਿੱਚ ਉਹਨ ਜਿਹੜਾ ਉਹਨੇ ਪੈਸਾ ਜਮ੍ਹਾਂ ਕਰਵਾਇਆ ਹੈਗਾ ਵਾ ਕਿ ਉਹਦੇ ਤੋਂ ਬਾਅਦ ਜਿਹੜਾ ਹੈਗਾ ਉਹਦੇ ਤੇ ਕਾਰਵਾਈ ਹੋਊਗੀ ਜਾਂ ਨਹੀਂ ਹੋਊਗੀ। ਅ ਮੇਕੋ ਪੁਨੀ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਨਗਰ ਕਾਉਂਸਲ ਦੇ ਵਿੱਚ ਉਹਨੇ ਪੈਸਾ ਜਮ੍ਹਾਂ ਕਰਵਾਇਆ ਹੈ। ਮੈਨੂੰ ਨਹੀਂ ਪਤਾ ਕਿ ਕਿਸ ਕਪੈਸਿਟੀ ਦੇ ਵਿੱਚ ਉਹਨੇ ਪੈਸਾ ਜਮ੍ਹਾਂ ਕਰਾਇਆ ਹੈ। ਮੈਨੂੰ ਨਹੀਂ ਪਤਾ ਕਿਸ ਰੂਲਾਂ ਅਧੀਨ ਉਹਨੇ ਪੈਸਾ ਜਮ੍ਹਾਂ ਕਰਾਇਆ ਕਿਉਂਕਿ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਪੈਸਾ ਹੈ ਇਹ ਸੈਂਟਰ ਗਵਰਨਮੈਂਟ ਦਾ ਪੈਸਾ ਹੈ ਔਰ ਜੋ ਇਹਨੇ ਪੈਸੇ ਜਮ੍ਹਾਂ ਕਰਾ ਕੇ ਇੱਕ ਚੀਜ਼ ਤਾਂ ਪੱਕਾ ਹੀ ਮੰਨ ਲਿਆ ਨਾ ਕਿ ਮੈਂ ਜਿਹੜਾ ਆ ਸਸਪੈਕਟ ਨਹੀਂ ਮੈਂ ਕਲਪਰੇਟਾ ਮੈਂ ਸਸਪੈਕਟ ਨਹੀਂ ਹਾਂ ਮੈਂ ਦੋਸ਼ੀ ਹਾਂ ਇਹ ਪੈਸੇ ਜਮ੍ਹਾਂ ਕਰਾਉਣ ਦਾ ਮਤਲਬ ਇਹ ਹੋ ਗਿਆ ਕਿ ਮੈ ਉਹਨੇ ਆਪਣੇ ਆਪ ਨੂੰ ਦੋਸ਼ੀ ਖੁਦ ਹੀ ਮੰਨ ਲਿਆ ਪਰ ਇਹਦੀ ਜਿਹੜੀ ਡੰਗਾ ਮੈਂ ਅੱਗੇ ਕਹਿ ਕੇ ਚੁੱਕਿਆ ਵੀ ਇਹਦੀ ਜਿਹੜੀ ਜਾਂਚ ਆ ਉਹ ਡੰਗਾਈ ਨਾ ਜਿਹੜੀ ਜਾਂਚ ਆ ਉਹ ਪੰਜਾਬ ਬਿਜ਼ਨਸ ਬਿਊਰੋ ਕਰੂਗੀ ਔਰ ਪੂਰਾ ਬਿਲਕੁਲ ਸੱਚ ਜਿਹੜਾ ਹੈਗਾ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ